ਗੀਤਾਂ ਦਾ ਤੁਰਦਾ ਕਾਫ਼ਲਾ ਮੁੜ ਹੋ ਗਿਆ ਬੇਆਸਰਾ। ਗੀਤਾਂ ਦਾ ਤੁਰਦਾ ਕਾਫ਼ਲਾ ਮੁੜ ਹੋ ਗਿਆ ਬੇਆਸਰਾ। ਮੱਥੇ 'ਤੇ ਹੋਣੀ ਲਿਖ ਗਈ ਇੱਕ ਖੂਬਸੂਰਤ ਹਾਦਸਾ। ਮੱਥੇ 'ਤੇ ਹੋਣੀ ਲਿਖ ਗਈ ਇੱਕ ਖੂਬਸੂਰਤ ਹਾਦਸਾ। ਇੱਕ ਨਾਗ ਚਿੱਟੇ ਦਿਵਸ ਦਾ, ਇੱਕ ਨਾਗ ਕਾਲੀ ਰਾਤ ਦਾ। ਇੱਕ ਨਾਗ ਚਿੱਟੇ ਦਿਵਸ ਦਾ, ਇੱਕ ਨਾਗ ਕਾਲੀ ਰਾਤ ਦਾ। ਇੱਕ ਵਰਕ ਨੀਲਾ ਕਰ ਗਏ ਕਿਸੇ ਗੀਤ ਦੇ ਇਤਿਹਾਸ ਦਾ। ਗੀਤਾਂ ਦਾ ਤੁਰਦਾ ਕਾਫ਼ਲਾ ਮੁੜ ਹੋ ਗਿਆ ਬੇਆਸਰਾ। ਸ਼ਬਦਾਂ ਦੇ ਕਾਲੇ ਥਲਾਂ ਵਿੱਚ ਮੇਰਾ ਗੀਤ ਸੀ ਜਦ ਮਰ ਰਿਹਾ। ਸ਼ਬਦਾਂ ਦੇ ਕਾਲੇ ਥਲਾਂ ਵਿੱਚ ਮੇਰਾ ਗੀਤ ਸੀ ਜਦ ਮਰ ਰਿਹਾ। ਉਹ ਗੀਤ ਮੇਰੀ ਪੈੜ ਨੂੰ ਮੁੜ ਮੁੜ ਪਿਆ ਸੀ ਝਾਕਦਾ। ਗੀਤਾਂ ਦਾ ਤੁਰਦਾ ਕਾਫ਼ਲਾ ਮੁੜ ਹੋ ਗਿਆ ਬੇਆਸਰਾ। ਮੱਥੇ 'ਤੇ ਹੋਣੀ ਲਿਖ ਗਈ ਇੱਕ ਖੂਬਸੂਰਤ ਹਾਦਸਾ। ਅੰਬਰਾਂ ਦੀ ਥਾਲੀ ਤਿੜਕ ਗਈ ਸੁਣ ਜ਼ਿਕਰ ਮੋਏ ਗੀਤ ਦਾ। ਅੰਬਰਾਂ ਦੀ ਥਾਲੀ ਤਿੜਕ ਗਈ ਸੁਣ ਜ਼ਿਕਰ ਮੋਏ ਗੀਤ ਦਾ। ਧਰਤੀ ਦਾ ਛੰਨਾ ਕੰਬਿਆ ਭਰਿਆ ਹੋਇਆ ਵਿਸ਼ਵਾਸ ਦਾ। ਧਰਤੀ ਦਾ ਛੰਨਾ ਕੰਬਿਆ ਭਰਿਆ ਹੋਇਆ ਵਿਸ਼ਵਾਸ ਦਾ। ਗੀਤਾਂ ਦਾ ਤੁਰਦਾ ਕਾਫ਼ਲਾ ਮੁੜ ਹੋ ਗਿਆ ਬੇਆਸਰਾ। ਮੱਥੇ 'ਤੇ ਹੋਣੀ ਲਿਖ ਗਈ ਇੱਕ ਖੂਬਸੂਰਤ ਹਾਦਸਾ। ਜ਼ਖਮੀ ਹੈ ਪਿੰਡਾ ਸੋਚ ਦਾ, ਜ਼ਖਮੀ ਹੈ ਪਿੰਡਾ ਆਸ ਦਾ। ਜ਼ਖਮੀ ਹੈ ਪਿੰਡਾ ਸੋਚ ਦਾ, ਜ਼ਖਮੀ ਹੈ ਪਿੰਡਾ ਆਸ ਦਾ। ਅੱਜ ਫੇਰ ਮੇਰੇ ਗੀਤ ਲਈ ਕਫਨ ਨਾ ਮੈਥੋਂ ਪਾਟਦਾ। ਅੱਜ ਫੇਰ ਮੇਰੇ ਗੀਤ ਲਈ ਕਫਨ ਨਾ ਮੈਥੋਂ ਪਾਟਦਾ। ਗੀਤਾਂ ਦਾ ਤੁਰਦਾ ਕਾਫ਼ਲਾ ਮੁੜ ਹੋ ਗਿਆ ਬੇਆਸਰਾ। ਮੱਥੇ 'ਤੇ ਹੋਣੀ ਲਿਖ ਗਈ ਇੱਕ ਖੂਬਸੂਰਤ ਹਾਦਸਾ। ਅੱਜ ਫੇਰ ਹਰ ਇੱਕ ਸ਼ਬਦ ਦੇ ਨੈਣਾਂ 'ਚ ਹੰਝੂ ਆ ਗਿਆ।
ਅੱਜ ਫੇਰ ਹਰ ਇੱਕ ਸ਼ਬਦ ਦੇ ਨੈਣਾਂ 'ਚ ਹੰਝੂ ਆ ਗਿਆ। ਧਰਤੀ ਤੇ ਕਰਜ਼ਾ ਚੜ੍ਹ ਗਿਆ ਮੇਰੇ ਗੀਤ ਦੀ ਇੱਕ ਲਾਸ਼ ਦਾ। ਗੀਤਾਂ ਦਾ ਤੁਰਦਾ ਕਾਫ਼ਲਾ ਮੁੜ ਹੋ ਗਿਆ ਬੇਆਸਰਾ। ਮੱਥੇ ਤੇ ਹੋਣੀ ਲਿਖ ਗਈ ਇੱਕ ਖੂਬਸੂਰਤ ਹਾਦਸਾ। ਕਾਗਜ਼ ਦੀ ਨੰਗੀ ਕਬਰ ਤੇ ਇਹ ਗੀਤ ਜੋ ਅੱਜ ਸੋ ਗਿਆ। ਕਾਗਜ਼ ਦੀ ਨੰਗੀ ਕਬਰ ਤੇ ਇਹ ਗੀਤ ਜੋ ਅੱਜ ਸੋ ਗਿਆ। ਇਹ ਗੀਤ ਸਾਰੇ ਜੱਗ ਨੂੰ ਪਾਵੇ ਵਫਾ ਦਾ ਵਾਸਤਾ। ਗੀਤਾਂ ਦਾ ਤੁਰਦਾ ਕਾਫ਼ਲਾ ਮੁੜ ਹੋ ਗਿਆ ਬੇਆਸਰਾ। ਮੱਥੇ ਤੇ ਹੋਣੀ ਲਿਖ ਗਈ ਇੱਕ ਖੂਬਸੂਰਤ ਹਾਦਸਾ। ਗੀਤਾਂ ਦਾ ਤੁਰਦਾ ਕਾਫ਼ਲਾ ਮੁੜ ਹੋ ਗਿਆ ਬੇਆਸਰਾ।